ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ। ਦਿੱਲੀ ਵਿਖੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ 'ਚ ਅੱਜ ਹਾਜ਼ਰੀ ਭਰੀ। ਹਰ ਐਤਵਾਰ ਦੇ ਐਤਵਾਰ ਇੱਥੇ ਸੇਵਾ ਨਿਭਾਈ ਦੀ ਹੈ। ਇਹ ਹਨ ਲੰਗਰ ਹਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਦੇ। ਇੱਥੇ ਲੰਗਰ ਹਰ ਜਾਤ ਪਾਤ ਧਰਮ ਨੂੰ ਇੱਕ ਪਾਸੇ ਰੱਖਦੇ ਹੋਏ ਆਪਸੀ ਪ੍ਰੇਮ ਪਿਆਰ ਨਾਲ ਮਿਲ ਕੇ ਪ੍ਰਸ਼ਾਦਾ ਛਕਦੇ ਨੇ। ਇੱਥੇ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਨੇ, ਮਸ਼ੀਨ ਵੀ ਹੈਗੀ ਏ ਔਰ ਇੱਥੇ ਅੱਜ ਸੇਵਾ ਨਿਭਾਈ ਜਾ ਰਹੀ ਹੈ, ਨਾਲ ਮਸ਼ੀਨਾਂ ਲੱਗੀਆਂ ਹੋਈਆਂ ਨੇ। ਇਹ ਫਰੰਟ ਹੈ ਜੀ, ਜਿੱਥੋਂ ਦੀ ਗੁਰੂ ਘਰ ਦੇ ਅੰਦਰ ਆਈਦਾ। ਸਾਹਮਣੇ ਅਜਾਇਬ ਘਰ ਬਾਬਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਇਹਨਾਂ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੀ ਯਾਦ ਸਾਹਮਣੇ ਅਜਾਇਬ ਘਰ ਬਣਿਆ ਹੋਇਆ। ਇਹ ਨਾਲ ਬਾਜ਼ਾਰ ਸਾਰਾ, ਇਹ ਇਮਾਰਤ ਹੈ ਗੁਰਦੁਆਰਾ ਸਾਹਿਬ। ਲਿਫਟ ਲੱਗੀ ਸਾਹਮਣੇ, ਇੱਥੋਂ ਦੀ ਚੜ੍ਹ ਕੇ ਹੱਥ ਧੋ ਕੇ ਅੰਦਰੋਂ ਜਾਈਦਾ। ਨਾਲ ਇਧਰ ਰਿਹਾਇਸ਼ ਹੈ। ਸੋ ਇਹ ਸਾਰਾ ਸਾਹਮਣੇ ਦਾ ਦ੍ਰਿਸ਼ ਹੈ ਜੀ। ਦੇਖੋ ਲੰਗਰ ਹਾਲ, ਇਹ ਲੰਗਰ ਹਾਲ ਦੀ ਇਮਾਰਤ ਹੈ। ਸੋ ਇੱਥੇ ਥੱਲੇ ਉਤਰ ਕੇ ਸਾਹਮਣੇ ਹੁਣ ਜੋੜਾ ਘਰ ਹੈ, ਜਿੱਥੇ ਜੋੜੇ ਜਮ੍ਹਾਂ ਹੁੰਦੇ ਨੇ। ਇਹ ਜੋੜਾ ਘਰ ਹੈ ਜੀ। ਸੋ ਦਿੱਲੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਚ ਆਓ, ਘਰ ਨਾਮ ਆਵੇ ਧਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।